ਸ਼੍ਰੀ ਰਾਮ ਸ਼ਰਨਮ ਦੇ ਤਿਲਕ ਰਾਜ ਵਾਲਿਆਂ ਦੀ ਅਗਵਾਈ ਹੇਠ ਸ਼੍ਰੀ ਰਾਮ ਮੰਦਿਰ ਨਜ਼ਦੀਕ ਸ਼ਿਵਾਲਾ ਬਾਗ ਪਾਈਆਂ ਵਿਖੇ ਸ਼੍ਰੀ ਰਮਾਇਣ ਮਹਾ ਯੱਗ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਯੱਗ ਦਾ ਆਨੰਦ ਮਾਣ ਰਹੀਆਂ ਨੇ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਅਸ਼ੋਕ ਤਲਵਾਰ ਨੇ ਸ਼ਿਵਾਲਾ ਬਾਗ ਪਾਈਆਂ ਦੇ ਪੀਆਰਓ ਵਿਜੇ ਰੌਲੀ ਵਿਮਲ ਗੁਪਤਾ ਸੰਜੀਵ ਮਲਿਕ ਸੁਰਿੰਦਰ ਮਹਾਜਨ ਜੈਨ ਸੂਤ ਸੰਜੇ ਮਲਿਕ ਅਸ਼ਵਨੀ ਬਾਲੀ ਪਾਂਕੇ ਬਿਹਾਰੀ ਮੰਦਿਰ ਸ਼ਰੀਫਪੁਰਾ ਦੇ ਪ੍ਰਧਾਨ ਵਿਨੋਦ ਗੁਪਤਾ ਦੇ ਨਾਲ ਜੋਤੀ ਪ੍ਰਜਵਲਿਤ ਕੀਤੀ 우리 함께 아보자 사랑하고 빛나라